ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਸਾਰੇ? ਗਰਮੀ ਬੜੀ ਹੈ ਕਰਕੇ ਮੈਂ ਬ੍ਰੇਕ ਲਾਈ ਆ ਵੀਡੀਓ ਵੂਡੀਓ ਦੀ ਜੋ ਵੀ ਆ। ਤੇ ਆ ਤਿੰਨ ਮਹੀਨਿਆਂ ਦੀ ਚੈੱਕ ਪਾਸ ਹੋਈ, ਡੇਢ ਸਾਲ ਤੋਂ ਰਿਪੀਟ ਰਹੀ, ਘੱਟੋ ਘੱਟ ਅੱਠ ਦਸ ਵਾਰੀ ਇਹ ਗੱਭਣ ਹੋਈ ਸੀ। ਤੇ ਬਾਕੀ ਆਪਾਂ ਪੁੱਛਦੇ ਹਾਂ ਹਨਾ ਇਹਨਾਂ ਨੂੰ ਵੀ ਕਿ ਜਿਨ੍ਹਾਂ ਦੀ ਗਾਈ ਆ। ਇਹ ਕਿੰਨੀ ਵਾਰੀ ਬਣੀ ਜੇ ਪਹਿਲਾਂ ਭਲਾ ਦੱਸਿਓ ਮਾੜੀ ਜੀ।
ਮੈਂ ਤਾਂ ਮਹਾਰਾਜ ਸੱਤ ਅੱਠ ਵਾਰੀ ਬਣਾਈ ਜੀ।
ਹਾਂ, ਸੱਤ ਅੱਠ ਵਾਰੀ ਮਤਲਬ ਬਣ ਚੁੱਕੀ ਆ ਪਹਿਲਾਂ।
ਹਾਂਜੀ।
ਤੇ ਹੁਣ ਦਵਾਈ ਦੂਈ ਭਰੀ ਆ ਚਲੋ ਮੈਂ ਹਨਾ, ਤੇ ਪਾਊਡਰ ਖਵਾ ਲਿਆ ਇਹਨੂੰ ਆਪਾਂ ਹਨਾ।
ਹਾਂਜੀ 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 ਹਾਂਜੀ।
ਤੇ ਹੁਣ ਅੱਜ ਕਿਸ ਤਰ੍ਹਾਂ ਤਿੰਨ ਮਹੀਨਿਆਂ ਦੀ ਨਿਕਲ ਆਈ ਆ, ਖੁਸ਼ੀ ਹੋਈ ਆ?
ਹਾਂਜੀ ਹਾਂਜੀ। ਹਾਂ, ਬਹੁਤ ਬਹੁਤ ਬਹੁਤ।
ਕੀਤਾ ਮੁੰਡੇ ਨੇ ਕੁਝ ਉਦਾਂ?
ਹਾਂਜੀ।
ਮੈਂ ਕਿਹਾ ਢਿੱਲੋਂ ਸਾਹਿਬ ਨੇ ਕੀਤਾ ਤੁਹਾਡੇ ਲਈ ਕੁਝ?
ਹਾਂ ਕੀਤਾ ਮਹਾਰਾਜ, ਮੈਂ ਤਾਂ ਇਹ ਇੱਕ ਇੱਥੇ ਖੁਸ਼ੀ ਬਹੁਤ ਬਹੁਤ ਖੁਸ਼ ਹਾਂ ਜੀ।
ਵੇਖੋ ਜੀ, ਇਹ ਦਿਹਾੜੀਦਾਰ ਬੰਦੇ ਨੇ, ਬੜੀ ਖੁਸ਼ੀ ਹੁੰਦੀ ਹੈ ਇਸ ਚੀਜ਼ ਦੀ ਕਿ ਜਦੋਂ ਇਹ ਜਾਨਵਰ ਗੱਭਣ ਹੋ ਜਾਂਦਾ। ਇਹਨੇ ਅੱਠ ਦਸ ਵਾਰੀ ਮੇਰੇ ਤੋਂ ਪਹਿਲਾਂ ਇਹਨਾਂ ਨੇ ਬਣਾਈ ਸੀ। ਮੈਂ ਇਹਨੂੰ ਪਾਊਡਰ ਖਵਾ ਲਿਆ ਹੋਣਾ ਇੱਕ ਦੋ ਕਿਲੋ ਨਾ ਸੀ ਆਰ ਐਸ, ਤੇ ਕਿਰਮ ਆਪਾਂ ਡੀਵਰਮਿੰਗ ਕਰਵਾਈ ਸੀ।
ਹਾਂ।
ਤੇ ਦਵਾਈ ਮੈਂ ਇੱਕ ਦਿਨ ਭਰੀ ਇਹਨੂੰ, ਇੱਕ ਦਿਨ ਹੀ ਭਰੀ ਹੈ ਨਾ ਦਵਾਈ?
ਇੱਕ ਇੱਕੋ ਦਿਨ, ਇੱਕੋ ਦਿਨ।
ਇੱਕੋ ਦਿਨ। ਕੋਈ ਜ਼ਿਆਦਾ ਖਰਚਾ ਤਾਂ ਨਹੀਂ, ਕੋਈ ਫੀਸ ਤਾਂ ਨਹੀਂ?
ਨਹੀਂ ਭਾਜੀ, ਨਹੀਂ।
ਠੀਕ ਹੈ ਨਾ, ਨੋਰਮਲ ਫੀਸ ਤੇ ਹੈ ਨਾ?
ਬਿਲਕੁਲ।
ਖੁਸ਼ ਜੀ ਢਿੱਲੋਂ ਸਾਹਿਬ ਤੋਂ?
ਹਾਂ, ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਚਲੋ ਠੀਕ ਹੈ ਜੀ, ਚੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।